ਸਾਡਾ ਏਕਾ ਜਿੰਦਾਬਾਦ। ਕੱਚੇ ਮੁਲਾਜ਼ਮ ਪੱਕੇ ਕਰੋ, ਕੱਚੇ ਮੁਲਾਜ਼ਮ ਪੱਕੇ ਕਰੋ। ਮੈਨੇਜਮੈਂਟ ਮੁਰਦਾਬਾਦ। ਕੱਚੇ ਮੁਲਾਜ਼ਮ ਪੱਕੇ ਕਰੋ, ਕੱਚੇ ਮੁਲਾਜ਼ਮ ਪੱਕੇ ਕਰੋ। ਮਿਲ ਮੈਨੇਜਮੈਂਟ ਮੁਰਦਾਬਾਦ, ਮਿਲ ਮੈਨੇਜਮੈਂਟ ਮੁਰਦਾਬਾਦ। ਕੱਚੇ ਮੁਲਾਜ਼ਮ ਪੱਕੇ ਕਰੋ। ਸਾਡਾ ਏਕਾ ਜਿੰਦਾਬਾਦ, ਸਾਡਾ ਏਕਾ ਜਿੰਦਾਬਾਦ, ਸਾਡਾ ਏਕਾ ਜਿੰਦਾਬਾਦ। ਪੱਕੇ ਕਰੋ। ਮਿਲ ਮੈਨੇਜਮੈਂਟ ਮੁਰਦਾਬਾਦ, ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਸਾਡਾ ਏਕਾ ਜਿੰਦਾਬਾਦ। ਪੱਕੇ ਕਰੋ, ਮੁਰਦਾਬਾਦ, ਪੱਕੇ ਕਰੋ। ਜਿੰਦਾਬਾਦ, ਜਿੰਦਾਬਾਦ। ਚੱਕ ਦਿਆਂਗੇ, ਚੱਕ ਦਿਆਂਗੇ।
ਹਾਂਜੀ, ਅੱਜ ਧਰਨਾ ਦੇ ਰਹੇ ਹੋ, ਕੀ ਗੱਲ ਹੈ ਜੀ?
ਸਰ, ਇਹ ਧਰਨਾ ਸਾਡਾ ਮਿੱਲ ਦੇ ਕੱਚੇ ਮੁਲਾਜ਼ਮਾਂ ਦਾ ਚੱਲ ਰਿਹਾ ਜੀ, ਜੋ ਕਿ ਪਹਿਲਾਂ ਠੇਕੇਦਾਰੀ ਸਿਸਟਮ 'ਚ ਚੱਲ ਰਹੇ ਆ। ਇਹਨਾਂ ਦੀ ਮੰਗ ਆ ਕਿ ਸਾਨੂੰ ਮਿੱਲ ਰੋਲ ਤੇ ਕੀਤਾ ਜਾਵੇ ਤੇ ਮੁੱਦਾ ਵੀ ਸਾਡਾ ਸਾਰੇ ਹੋਇਆ ਵਾ, ਪਾਸ ਹੋਇਆ ਵਾ ਜੀ, ਏਜੰਡਾ ਪਾਸ ਕਰਕੇ ਸਾਡਾ ਦਿੱਤਾ ਵਾ। ਸਾਨੂੰ ਮੈਨੇਜਮੈਂਟ ਕੋਈ ਰਾਹ ਨਹੀਂ ਦੇ ਰਹੀ, ਇਸ ਲਈ ਇਹ ਟੈਂਕੀ ਦੇ ਚੜ੍ਹਦੇ ਦਾ ਸਟੈਂਡ ਲਿੱਤਾ ਹੈ। ਜੇਕਰ ਸਾਡੀਆਂ ਮੰਗਾਂ ਪੂਰੀਆਂ ਨਾ ਹੋਈਆਂ ਤਾਂ ਸਾਡੇ ਮੁਲਾਜ਼ਮ ਜਿੰਨੇ ਵੀ ਟੈਂਕੀ ਤੇ ਸਾਰੀ ਚੜ੍ਹ ਕੇ ਛਾਲਾਂ ਮਾਰ ਦੇਣਗੇ, ਖੁਦਕੁਸ਼ੀ ਕਰਨ ਨੂੰ ਤਿਆਰ ਆ ਜੇ ਸਾਡਾ ਕੋਈ ਮਸਲਾ ਨਾ ਹੱਲ ਹੋਇਆ।
ਪ੍ਰਸ਼ਾਸਨ ਤੇ ਮਿਲ ਮੈਨੇਜਮੈਂਟ ਦੀ ਕੋਈ ਗੱਲਬਾਤ ਹੋਈ ਹੈ ਤੁਹਾਡੇ ਨਾਲ?
ਪ੍ਰਸ਼ਾਸਨ ਸਾਡੇ ਮੀਟਿੰਗਾਂ ਕਰੀ ਜਾਂਦਾ ਜੀ, ਸਾਡਾ ਕੋਈ ਹੱਲ ਕਰਦਾ ਨਹੀਂ। ਮੈਨੇਜਮੈਂਟ ਨੇ ਪਹਿਲਾ ਏਜੰਡਾ ਪਾਸ ਕਰਿਆ ਹੋਇਆ ਸਾਡਾ, ਹੁਣ ਸਾਨੂੰ ਮੈਨੇਜਮੈਂਟ ਰਾਹ ਨਹੀਂ ਦੇ ਰਹੀ। ਬੋਲੋ, ਮਾਰੋ ਮਾਰੋ, ਨਾਰਾ ਲਾ ਲਓ।
ਪੱਕੇ ਕਰੋ, ਪੱਕੇ ਕਰੋ। ਮੁਰਦਾਬਾਦ, ਮੁਰਦਾਬਾਦ। ਸਾਡਾ ਇੱਕ ਜਿੰਦਾਬਾਦ, ਸਾਡਾ ਇੱਕ ਜਿੰਦਾਬਾਦ। ਕੱਚੇ ਮੁਲਾਜ਼ਮ ਪੱਕੇ ਕਰੋ, ਕੱਚੇ ਮੁਲਾਜ਼ਮ ਪੱਕੇ ਕਰੋ। ਸਾਡਾ ਇੱਕ ਜਿੰਦਾਬਾਦ, ਸਾਡਾ ਇੱਕ ਜਿੰਦਾਬਾਦ। ਕੱਚੇ ਮੁਲਾਜ਼ਮ ਪੱਕੇ ਕਰੋ। ਮੁਰਦਾਬਾਦ, ਮੁਰਦਾਬਾਦ। ਮੋੜੀ ਪ੍ਰਧਾਨ ਜਿੰਦਾਬਾਦ, ਸਾਡਾ ਇੱਕ ਜਿੰਦਾਬਾਦ। ਕੱਚੇ ਮੁਲਾਜ਼ਮ ਪੱਕੇ ਕਰੋ, ਕੱਚੇ ਮੁਲਾਜ਼ਮ ਪੱਕੇ ਕਰੋ।